ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਪਿਛਲੀ ਵਾਰੀ ਵੀ ਗਵਾਹੀ ਦਿੱਤੀ ਸੀ, ਆਪਣੀਆਂ ਰਿਪੋਰਟਾਂ ਲੈ ਕੇ ਆਇਆ ਸੀ। ਮੇਰੀ ਇਨਫੈਕਸ਼ਨ ਬਹੁਤ ਵਧਿਆ ਸੀ, ਯੂਰੀਆ ਵਧਿਆ ਸੀ ਔਰ ਮੇਰੇ ਗੁਰਦਿਆਂ 'ਚ ਵੀ ਪਸ ਆਉਂਦੀ ਸੀ, ਹਾਰਟ ਪ੍ਰੋਬਲਮ ਸੀ। ਮੈਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਇਆ, ਪਰਮੇਸ਼ਰ ਦੀ ਦਾਸੀ ਨੇ ਪ੍ਰਾਰਥਨਾ ਕੀਤੀ ਔਰ ਮੈਂ ਚੰਗਾ ਹੋ ਗਿਆ। ਉਹ ਰਿਪੋਰਟਾਂ ਆ ਕੇ ਮੈਂ ਦਿਖਾਈਆਂ, ਮੈਂ ਕਿਹਾ ਦੇਖੋ ਹੁਣ ਦੁਬਾਰਾ ਰਿਪੋਰਟਾਂ ਕਰਾਈਆਂ ਤਾਂ ਉਹ ਨਾਰਮਲ ਆਈ ਔਰ ਇਹ ਖੁਦਾ ਦਾ ਧੰਨਵਾਦ ਹੈ। ਹੁਣ ਮੈਂ ਕੀ ਕੰਮ ਹੈ, ਭੁੜਕਣਾ ਫਤਿਹਗੜ੍ਹ ਜਾਣਾ, ਹੁਣ ਫਤਿਹਗੜ੍ਹ ਜਾਣਾ, ਤੜਕੇ ਉੱਠ ਜਾਣਾ ਔਰ ਉਸੇ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਹੀ ਮੈਂ ਐਕਟਿਵ ਹਾਂ। ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ। Hallelujah, hallelujah, hallelujah.
Hallelujah. ਮੇਰਾ ਨਾਮ ਸਾਹਿਲ ਹੈ, ਮੈਂ ਡੋਗਰ ਤੋਂ ਹਾਂ। ਮੇਰੀ ਗਵਾਹੀ ਇਹ ਵਾ ਕਿ ਮੈਂ ਕਾਫੀ ਚਿਰ ਪਹਿਲਾਂ ਬਹੁਤ ਬਿਮਾਰ ਸਾਂ, ਨਸ਼ੇ ਕਰਦਾ ਸੀ, ਟੀਕੇ ਲਗਾਉਂਦਾ ਸੀ ਤੇ ਰਿਪੋਰਟ ਕਰਾਈ ਸੀ ਤੇ ਉਹਦੇ ਵਿੱਚ ਕਾਲਾ ਪੀਲੀਆ ਆਇਆ ਸੀ। ਤਾਂ ਫਿਰ ਡੈਡੀ ਮੈਨੂੰ ਲੈ ਕੇ ਆਏ ਸਿਸਟਰ ਜੀ ਦੇ ਕੋਲ। ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਸਿਸਟਰ ਜੀ ਦਾ, ਉਹਨਾਂ ਨੇ ਮੈਨੂੰ ਫਿਰ ਸਿਸਟਰ ਜੀ ਦੇ ਨਾਲ ਮਿਲਾਇਆ ਤੇ ਸਿਸਟਰ ਜੀ ਨੇ ਮੇਰੇ ਤੇ ਪ੍ਰਾਰਥਨਾ ਕੀਤੀ। ਹਫ਼ਤਾ ਇੱਕ ਪ੍ਰਾਰਥਨਾ ਹੁੰਦੀ ਰਹੀ ਤੇ ਮੈਂ ਰਿਪੋਰਟ ਕਰਾਈ ਬਾਅਦ 'ਚ, 2 ਹਫ਼ਤਿਆਂ ਬਾਅਦ ਰਿਪੋਰਟ ਕਰਾਈ ਸੀ ਤੇ ਰਿਪੋਰਟ ਨਾਰਮਲ ਹੋ ਚੁੱਕੀ ਸੀ, ਕਾਲਾ ਪੀਲੀਆ ਨਾਰਮਲ ਹੋ ਚੁੱਕਿਆ ਸੀ। ਹਾਲੇਲੂਇਆ।
ਉਹ ਰਿਪੋਰਟ ਜਿਹੜੀ ਅਗਲੇ ਦਿਨ ਹੀ ਨਾਰਮਲ।